ਜੀਓ, ਭਗਤ ਕਬੀਰ ਜੀ ਕਹਿੰਦੇ ਆ, ਕਹਿੰਦੇ ਕੋ ਹੈ ਲੜਕਾ ਬੇਚੀ, ਕੋ ਹੈ ਲੜਕਾ ਬੇਚੀ ਲੜਕੀ ਬੇਚੇ ਕੋਏ। ਆਹਾ, ਕਿਆ ਕਬੀਰ ਜੀ ਨੇ ਬਾਤ ਕਹਿ ਦਿੱਤੀ। ਕਹਿੰਦੇ ਕੋ ਹੈ ਲੜਕਾ ਬੇਚੀ ਲੜਕੀ ਬੇਚੇ ਕੋਏ। ਦੱਸੋ, ਕਹਿੰਦੇ ਕੋਈ ਹੈ ਆਪਣਾ ਲੜਕੇ ਵੇਚ ਦੇਵੇ। ਕਹਿੰਦਾ ਲੜਕੀ ਤੇ ਕੋਈ ਹੋਰ ਹੀ ਵੇਚ ਸਕਦਾ, ਲੜਕੀ ਤੇ ਕੋਈ ਵਿਰਲਾ ਹੀ ਵੇਚਦਾ, ਪਹਿਲਾਂ ਲੜਕੇ ਵੇਚਣੇ ਔਖੇ। ਵਾਹ ਭਾਈ ਵਾਹ ਭਾਈ। ਕਬੀਰ ਜੀ ਕਿਹੜੇ ਲੜਕੇ ਵੇਚਣ ਲੱਗੇ ਹੋ? ਅੱਗੋਂ ਕਬੀਰ ਜੀ ਕੀ ਕਹਿੰਦੇ? ਕਹਿੰਦਾ ਸਾਂਝਾ ਕਰੇ ਕਬੀਰ ਸਿਉ ਹਰ ਸੰਗ ਬਣਜ ਕਰੇ। ਧਿਆਨ ਦੇਣਾ ਹੁਣ ਕਬੀਰ ਜੀ ਨੇ ਕੀ ਕਿਹਾ? ਕਹਿੰਦੇ ਕੋ ਹੈ ਲੜਕੇ ਵੇਚੀ। ਲੜਕੇ ਕੀ ਹੈ? ਮਾਇਆ ਦੇ ਪੁੱਤਰ। ਮਾਇਆ ਮਾਇਆ ਨਾ, ਠੀਕ ਹੈ। ਮਾਇਆ ਦੇ ਪੁੱਤਰ ਕੌਣ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ ਮਾਇਆ ਦੇ ਪੁੱਤਰ ਨੇ। ਇਹ ਸਾਨੂੰ ਮਾਇਆ ਵੱਲ ਹੀ ਖਿੱਚਦੇ ਨੇ ਕਿਉਂਕਿ ਉਹਦੇ ਪੁੱਤਰ ਨੇ। ਹੁਣ ਧਿਆਨ ਦਿਓ, ਇੱਕ ਮਾਂ ਦੇ ਪੁੱਤਰ ਹੋਣ, ਠੀਕ, ਬਾਹਰ ਚੱਲ ਜਾਣ ਤੇ ਕੀ ਲਿਆਉਣਗੇ? ਜਿਹੜੀ ਚੀਜ਼ ਖਿੱਚ ਕੇ ਲਿਆਉਣਗੇ ਆਪਣੇ ਘਰ ਨੂੰ ਲਿਆਉਣਗੇ, ਆਪਣੀ ਮਾਂ ਵਾਲੇ ਪਾਸੇ ਲੈ ਕੇ ਜਾਣਗੇ। ਤੇ ਗੁਰੂ ਜੀ ਕਹਿਣ ਲੱਗੇ, ਕਿਸੇ ਨੇ ਕਿਹਾ ਉਹ ਤੂੰ ਉਹਦਾ ਪੁੱਤਰ ਹੋਣਾ ਨਾ, ਕਹਿੰਦਾ ਕਿਉਂ ਤੂੰ ਸਾਨੂੰ ਉਧਰ ਖੜਨ ਡਿਆ? ਤੇ ਗੁਰੂ ਜੀ ਕਹਿਣ ਲੱਗੇ, ਕਹਿੰਦੇ ਮਾਇਆ ਮਾਇਆ ਸ੍ਰਿਸ਼ਟੀ ਮਾਇਆ ਤੇ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਪੁੱਤਰ ਨੇ। ਇਹ ਜਦੋਂ ਮਰਜ਼ੀ ਤੁਸੀਂ ਇਹਨਾਂ ਦੀ ਚੁੰਗਲ ਚ ਆ ਕੇ ਦੇਖ ਲਿਓ, ਤੁਹਾਨੂੰ ਖਿੱਚ ਕੇ ਲੈ ਕੇ ਜਾਣਗੇ ਤੇ ਮਾਇਆ ਵਾਲੇ ਪਾਸੇ ਲੈ ਕੇ, ਆਪਣੀ ਮਾਂ ਵੱਲ ਲੈ ਕੇ ਜਾਣਗੇ। ਹੁਣ ਕੋ ਹੈ ਲੜਕੇ ਵਿੱਚ। ਗੁਰੂ ਜੀ ਸਮਝਾਉਣ ਲੱਗੇ ਕਬੀਰ ਜੀ, ਕਹਿੰਦੇ ਕੋਈ ਪ੍ਰਾਣੀ ਜਦੋਂ ਗੁਰੂ ਕੋਲੋਂ ਨਾਮ ਦੀ ਦਾਤ ਲੈਣ ਆਉਂਦਾ ਨਾ, ਕਹਿੰਦੇ ਕੋਈ ਵਿਰਲਾ ਹੀ ਆ ਜਿਹੜਾ ਇਸ ਨਾਮ ਦਾ ਵਪਾਰ ਕਰਨ ਲਈ, ਧਿਆਨ ਦੇਣਾ, ਸਾਂਝਾ ਕਰੇ ਕਬੀਰ ਸਿਉ। ਸਾਂਝਾ ਕੀ ਹੈ? ਹੁਣ ਦੇਖਣਾ, ਆਪਾਂ ਕਿਸੇ ਲਈ ਕਹਿੰਦੇ ਨਾ ਕਿ ਫਲਾਣੇ ਬੰਦੇ ਨਾਲ ਮੇਰੀ ਸਾਂਝ ਪੈ ਗਈ ਹੈ, ਨਾਤਾ ਬਣ ਗਿਆ, ਰਿਸ਼ਤਾ ਪੈ ਗਿਆ। ਤੇ ਭਗਤ ਕਬੀਰ ਜੀ ਕਹਿੰਦੇ, ਕਹਿੰਦੇ ਜੇ ਕੋਈ ਇਹੋ ਜਿਹਾ ਹੈਗਾ ਤੇ ਮੇਰੇ ਨਾਲ ਸਾਂਝ ਪਾ ਲਵੇ। ਕਹਿੰਦਾ ਭਾਵ ਉਹਦੇ ਨਾਲ ਮੇਰਾ ਨਾਤਾ, ਜੇ ਕੋਈ ਆਹ ਚੀਜ਼ਾਂ ਵੇਚ ਦਿੰਦਾ, ਕਿਹਦੇ ਬਦਲੇ? ਹਰ ਸੰਗ ਬਣਜ ਕਰੇ। ਹੁਣ ਇੱਥੇ ਕੀ ਹੈ? ਹਰ ਕੀ ਹੈ? ਪਰਮਾਤਮਾ। ਪਰਮਾਤਮਾ ਕੀ ਹੈ? ਪਰਮਾਤਮਾ ਨਾਮ। ਬਣਜ ਕੀ ਹੈ? ਵਪਾਰ ਕਰਨਾ। ਕਹਿੰਦੇ ਕੋਈ ਗੁਰੂ ਦੇ ਨਾਲ ਉਸ ਪਰਮਾਤਮਾ ਦੇ ਨਾਮ ਦਾ ਵਪਾਰ ਕਰੇ ਤੇ ਉਸ ਨਾਮ ਨੂੰ ਲੈਣ ਲਈ ਆਪਣੇ ਲੜਕੇ ਹੀ ਵੇਚ ਦੇਵੇ, ਗੁਰੂ ਦੇ ਚਰਨਾਂ 'ਚ ਰੱਖ ਦੇ। ਕਹਿੰਦਾ ਮਤਲਬ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਲੜਕੇ ਗੁਰੂ ਨੂੰ ਦੇ ਦੇ ਵੀ ਆ ਤੂੰ ਰੱਖ ਲੈ ਤੇ ਮੈਨੂੰ ਇਹਨਾਂ ਦੇ ਬਦਲੇ ਨਾਮ ਦੇ ਦੇ। ਉਹ ਹੈ ਲੜਕੇ ਵੇਚੇ। ਫਿਰ ਕੀ ਕਹਿ ਦਿੱਤਾ? ਲੜਕੀ ਵੇਚੇ ਕੋਈ। ਕਹਿੰਦਾ ਕੋਈ ਕੋਈ ਲੜਕੀ ਵੇਚਦਾ। ਕਿਹੜੀ ਲੜਕੀ ਬਈ? ਧਿਆਨ ਦਿਓ, ਮਾਇਆ ਦੀ ਧੀਆਂ ਕਿਹੜੀਆਂ ਨੇ? ਮਾਇਆ ਦੇ ਪੁੱਤਰ ਪਤਾ ਲੱਗ ਗਿਆ ਅੱਜ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਮਾਇਆ ਦੇ ਪੁੱਤਰ ਨੇ। ਹੁਣ ਮਾਇਆ ਦੀਆਂ ਧੀਆਂ ਕਿਹੜੀਆਂ ਨੇ? ਆਸਾ, ਤ੍ਰਿਸ਼ਨਾ, ਈਰਖਾ ਇਸ ਮਾਇਆ ਦੀਆਂ ਧੀਆਂ ਨੇ।
ਹੁਣ ਧਿਆਨ ਦਿਓ ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਜੇ ਪੁੱਤਰ ਦਾ ਮਾਂ ਨਾਲ ਪਿਆਰ ਹੁੰਦਾ ਤਾਂ ਧੀ ਦਾ ਵੀ ਮਾਂ ਨਾਲ ਪਿਆਰ ਹੁੰਦਾ। ਤੇ ਗੁਰੂ ਜੀ ਕਹਿਣ ਲੱਗੇ ਆਸਾ ਤ੍ਰਿਸ਼ਨਾਵਾਂ ਈਰਖਾ ਇਹ ਵੀ ਸਾਨੂੰ ਸੰਸਾਰ ਵਾਲੇ ਪਾਸੇ ਹੀ ਖਿੱਚਦੀਆਂ ਨੇ। ਲੜਕੀ ਵਿੱਚ ਕੋਏ, ਕਹਿੰਦੇ ਫਿਰ ਜਦੋਂ ਕੋਈ ਲੜਕੇ ਵੇਚ ਦਿੰਦਾ ਨਾ ਆਪਣੇ, ਫਿਰ ਉਹ ਇਹਨਾਂ ਧੀਆਂ ਨੂੰ ਵੀ ਵੇਚ ਦਿੰਦਾ ਹੈ। ਕੋਈ ਵਿਰਲਾ ਹੀ ਆ ਜਿਹੜਾ ਧੀਆਂ ਨੂੰ ਵੇਚ ਦਿੰਦਾ। ਕਹਿੰਦਾ ਬਾਬਾ ਆਪਣੇ ਅੰਦਰੋਂ ਆਸਾ ਤ੍ਰਿਸ਼ਨਾਵਾਂ ਤੇ ਈਰਖਾ ਵੀ ਗੁਰੂ ਚਰਨਾਂ 'ਚ ਭੇਟ ਕਰ ਦਿੰਦਾ ਹੈ, ਠੀਕ ਹੈ, ਰੱਖ ਦਿੰਦਾ। ਕਾਹਦੇ ਲਈ? ਕਿ ਗੁਰੂ ਜੀ ਆ ਤੁਸੀਂ ਪੁੱਤਰ ਵੀ ਰੱਖ ਲਓ ਮੇਰੇ, ਮੇਰੀਆਂ ਧੀਆਂ ਵੀ ਰੱਖ ਲਓ, ਇਹਨਾਂ ਦੇ ਬਦਲੇ ਮੈਨੂੰ ਨਾਮ ਦੀ ਦਾਤ ਦੇ ਦਿਓ, ਮੈਨੂੰ ਸਿਮਰਨ ਦੀ ਦਾਤ ਦੇ ਦਿਓ, ਕਿਉਂਕਿ ਮੈਂ ਵਪਾਰੀ ਹਾਂ, ਮੈਂ ਵਪਾਰ ਕਰਨ ਆਇਆ ਤੇ ਤੁਹਾਡੇ ਕੋਲੋਂ ਨਾਮ ਲੈ ਕੇ ਜਾਣਾ ਤੇ ਕੁਝ ਤੁਹਾਨੂੰ ਦੇਣਾ ਪਏਗਾ। ਤੇ ਕਹਿੰਦੇ ਆ ਰੱਖ ਲਓ। ਕੀ ਰੱਖ ਲਓ? ਮੇਰੇ ਪੁੱਤਰ ਵੀ ਰੱਖ ਲਓ, ਮੇਰੀਆਂ ਧੀਆਂ ਵੀ ਰੱਖ ਲਓ, ਸਾਰਾ ਪਰਿਵਾਰ ਤੁਸੀਂ ਰੱਖ ਲਓ, ਮੈਨੂੰ ਨਾਮ ਦੀ ਦਾਤ ਦੇ ਦਿਓ। ਲੱਗਿਆ ਪਤਾ ਮਾਇਆ ਦਾ? ਬਾਬਾ।